ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਵੀ, ਸੁਣਾ ਦਿੱਤਾ ਜਥੇਦਾਰਾਂ ਨੇ ਵੱਡਾ ਫੈਸਲਾ। ਕਿਹਦੇ ਹੱਕ ਦੇ ਵਿੱਚ? ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ। ਪੰਜ ਸਿੰਘ ਸਾਹਿਬਾਨਾਂ ਦਾ ਜਿਹੜਾ ਵੱਡਾ ਫੈਸਲਾ ਲਿੱਤਾ ਗਿਆ ਹੈਗਾ, ਉਹ ਫੈਸਲਾ ਕੀ ਆ? ਲੋਕ ਤਾਂ ਪਹਿਲੇ ਹੀ ਕਹਿੰਦੇ ਸੀ, ਤੇ ਪਹਿਲਾਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਤੇ ਫਿਰ ਆਪਾਂ ਅੱਗੇ ਗੱਲ ਕਰਦੇ ਹਾਂ ਕਿ ਲੋਕ ਕੀ ਕਹਿੰਦੇ ਹੁੰਦੇ ਸੀ। ਪੰਜ ਸਿੰਘ ਸਾਹਿਬਾਨਾਂ ਨੇ ਜਿਹੜਾ ਅੱਜ ਫੈਸਲਾ ਸੁਣਾਇਆ, ਉਹ ਸੁਣਾਇਆ ਗਾ, ਸੁਖਬੀਰ ਬਾਦਲ ਆਪਣੇ ਗੁਨਾਹਾਂ ਦੀ ਮਾਫੀ ਮੰਗਣ, ਨੰਬਰ 1। ਨੰਬਰ 2, ਸੁਖਬੀਰ ਸਿੰਘ ਬਾਦਲ ਨਿਮਾਣਾ ਸਿੱਖ ਦੀ ਤਰ੍ਹਾਂ ਪੇਸ਼ ਹੋਣ, 15 ਦਿਨਾਂ ਦੇ ਅੰਦਰ ਅੰਦਰ ਅਕਾਲ ਤਖਤ ਦੇ ਅੱਗੇ ਜਿਹੜਾ ਹੋਣ ਪੇਸ਼। ਅੱਗੇ ਦਾ ਨਾਲ ਕੈਬਨਿਟ ਮੰਤਰੀਆਂ ਨੂੰ ਵੀ ਜਵਾਬ ਦੇਣ ਲਈ ਕਿਹਾ। ਲਓ, ਸੁਣਾਤਾ ਵੱਡਾ ਫੈਸਲਾ, ਲਾਤੀ ਫਾਂਸੀ ਸੁਖਬੀਰ ਬਾਦਲ ਨੂੰ ਤਾਂ। ਉਹ ਲੋਕ ਤਾਂ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਜਥੇਦਾਰ ਇਹਨਾਂ ਦੇ ਆਪ ਦੇ ਜਥੇਦਾਰ ਆ, ਇਹਨਾਂ ਦੇ ਆਪ ਦਾ ਸਭ ਕੁਛ ਆ, ਆਪਦੀ ਸ਼੍ਰੋਮਣੀ ਕਮੇਟੀ ਆ। ਅਕਾਲ ਤਖਤ ਦੇ ਜਥੇਦਾਰ ਇਹਨਾਂ ਦੇ ਆ ਜਿਹੜੇ ਆਪ ਦੇ ਜਿਹੜਾ ਇਹਨਾਂ ਨੂੰ ਲੱਗਦਾ ਗਾ ਕਿ ਉਹ ਜਥੇਦਾਰ ਨੂੰ ਲਾਉਂਦੇ ਤੇ ਦੂਜੇ ਜਥੇਦਾਰ ਨੂੰ ਕੱਢ ਦਿੰਦੇ ਆ। ਇਹ ਤੁਹਾਨੂੰ ਲੱਗਦਾ ਸੀ, ਲੋਕਾਂ ਨੂੰ ਲੱਗਦਾ ਸੀ ਕਿ ਸੁਖਬੀਰ ਬਾਦਲ ਨੂੰ ਕੁਝ ਨਹੀਂ ਹੋਵੇਗਾ। ਡਰਾਮਾ ਸੁਖਬੀਰ ਬਾਦਲ ਨੇ ਬੜਾ ਖੇਡਿਆ ਕਿ ਕਾਰਜਕਾਰੀ ਪ੍ਰਧਾਨ ਬਣਾਤਾ ਬਲਵਿੰਦਰ ਸਿੰਘ ਭੂੰਦੜ ਨੂੰ। ਹੁਣ ਬਲਵਿੰਦਰ ਸਿੰਘ ਭੂੰਦੜ ਦਾ ਤਾਂ ਉਹ ਹਾਲ ਹੋ ਗਿਆ ਜਿਵੇਂ ਕਹਿੰਦੇ ਸੱਪ ਦੇ ਮੂੰਹ ਵਿੱਚ ਕੋਹੜ ਕਿਰਲੀ, ਨਾ ਉਹ ਖਾ ਸਕਦਾ, ਨਾ ਅੰਦਰ ਲੰਘਾ ਸਕਦਾ ਤੇ ਨਾ ਬਾਹਰ ਸਿੱਟ ਸਕਦਾ। ਨਾ ਤਾਂ ਸੁਖਬੀਰ ਬਾਦਲ ਦੀ ਉਹ ਇਸ ਨੂੰ ਗੱਲ ਨੂੰ ਮੋੜ ਸਕਦਾ ਸੀ, ਜੇ ਮੋੜਦਾ ਸੀ ਤੇ ਬਾਹਰ ਦਾ ਰਸਤਾ ਦੇਖਦਾ ਸੀ। ਉਹਨੇ ਵੀ ਚੁੱਪ ਕਰੇ ਬੇਸ਼ਰਮੀ ਦੇ ਮਾਰੇ ਨੇ ਜਿਹੜਾ ਇਹ ਕਾਰਜਕਾਰੀ ਪ੍ਰਧਾਨ ਦਾ ਅਹੁਦਾ ਸਾਂਭ ਲਿਆ। ਤੁਹਾਨੂੰ ਦੱਸ ਦਈਏ ਕਿ ਕਾਰਜਕਾਰੀ ਪ੍ਰਧਾਨ ਜਾਂ ਜਥੇਦਾਰ ਕੌਣ ਲੱਗਦਾ ਹੁੰਦਾ ਗਾ? ਜਾਂ ਤਾਂ ਬੰਦਾ ਕੋਈ ਹਸਪਤਾਲ ਦੇ ਵਿੱਚ ਕਾਫੀ ਬਿਮਾਰ ਹੋਵੇ, ਐਡਮਿਟ ਹੋਵੇ, ਜਾਂ ਫਿਰ ਬੰਦੇ ਕੋਲੇ ਆਪਦੇ ਕੰਮ ਇੰਨੇ ਬਿਜੀ ਹੋਣ ਕਿ ਉਹ ਜਿਹੜਾ ਪ੍ਰਧਾਨਗੀ ਦੇ ਲਈ ਜਿਹੜਾ ਉਹ ਕੰਮ ਕੱਢ ਨਾ ਸਕੇ। ਤੀਜਾ ਨੰਬਰ ਇਹ ਆ ਕਿ ਜਿਹੜਾ ਪ੍ਰਧਾਨ ਬਾਹਰ ਗਿਆ ਹੋਵੇ, ਬਾਹਰਲੇ ਦੇਸ਼ ਗਿਆ ਹੋਵੇ, ਉਹ ਤੋਂ 6 ਮਹੀਨੇ ਸਾਲ ਮੁੜਿਆ ਨਾ ਜਾਵੇ, ਓਨਾ ਚਿਰ ਜਿਹੜਾ ਕਾਰਜਕਾਰੀ ਜਿਹੜਾ ਪ੍ਰਧਾਨ ਲਾਇਆ ਜਾਂਦਾ। ਚੌਥਾ ਹੈਗਾ ਗਾ, ਜੇਕਰ ਕੋਈ ਬੰਦਾ ਪ੍ਰਧਾਨ ਕਿਸੇ ਨਾ ਕਿਸੇ ਕਾਰਨ ਜਿਹੜਾ ਉਹ ਜੇਲ੍ਹ ਦੇ ਵਿੱਚ ਚਲਿਆ ਗਿਆ ਹੋਵੇ ਤਾਂ ਉਦੋਂ ਕਾਰਜਕਾਰੀ ਪ੍ਰਧਾਨ ਲਾਇਆ ਜਾਂਦਾ ਕਿ ਉਹ ਤੋਂ ਬਾਅਦ ਜਿਹੜਾ ਹੁਣ ਪ੍ਰਧਾਨ ਇੱਥੇ ਹੈ ਨਹੀਂ, ਕਿ ਉਹ ਤੋਂ ਬਾਅਦ ਜਿਹੜਾ ਇਹ ਪ੍ਰਧਾਨ ਕੰਮ ਨੂੰ ਦੇਖੇਗਾ ਓਨਾ ਚਿਰ ਜਿੰਨਾ ਚਿਰ ਪੁਰਾਣਾ ਪ੍ਰਧਾਨ ਪਹਿਲਾਂ ਵਾਲਾ ਆਉਂਦਾ ਨਹੀਂ। ਹੁਣ ਨਵਾਂ ਪ੍ਰਧਾਨ ਤਾਂ ਹੱਟਾ ਕੱਟਾ ਪਿਆ ਗਾ, ਉਹ ਤਾਂ ਪਿਆ ਗਾ ਸਾਹਣ ਵਰਗਾ, ਨਾਲ ਤੁਰਿਆ ਫਿਰਦਾ ਗਾ।
ਹੁਣ ਤੁਸੀਂ ਦੱਸੋ ਕਿ ਜਿਹੜਾ ਨਾਲ ਪ੍ਰਧਾਨ ਨਾਲ ਤੁਰਿਆ ਫਿਰਦਾ ਗਾ ਭੂੰਦੜ ਦੇ, ਤੇ ਉਹ ਕਾਰਜਕਾਰੀ ਪ੍ਰਧਾਨ ਲਗਾਉਣਾ ਇਹ ਕੀ ਹੈ? ਇੱਕ ਬੇਇੱਜ਼ਤੀ ਵਾਲਾ ਕੰਮ ਆ। ਇਹ ਕੁਰਸੀ ਨਹੀਂ ਛੱਡਣਾ ਚਾਹੁੰਦਾ ਕੋਈ ਵੀ। ਇਹ ਮੁਲਕ ਦਾ ਪਤਾ ਨਹੀਂ ਕੀ ਹੈ ਜਾਂ ਹਿਸਾਬ ਕਿਤਾਬ ਆ, ਬਾਹਰਲੇ ਮੁਲਕਾਂ ਦਾ ਤਾਂ ਮੈਨੂੰ ਪਤਾ ਨਹੀਂ, ਇੱਥੋਂ ਵਾਲਾ ਮੁਲਕ ਆ ਜਿਹੜਾ ਦੇਸ਼ ਆ, ਪੰਜਾਬ ਆ, ਜਾਂ ਆਪਾਂ ਕਹਿ ਦਈਏ ਕਿ ਜਾਂ ਪੰਜਾਬ ਤੋਂ ਬਾਅਦ ਆ, ਬਾਹਰ ਆ, ਇਹ ਕੁਰਸੀ ਨਹੀਂ ਛੱਡਣਾ ਚਾਹੁੰਦੇ। ਕੁਰਸੀ ਪਿੱਛੇ ਤਾਂ ਕਹਿੰਦੇ ਲੋਕਾਂ ਦੀਆਂ ਜਾਨਾਂ ਲੈ ਲੈਂਦੇ ਆ, ਕੁਰਸੀ ਪਿੱਛੇ ਤਾਂ ਇਹ ਕੁਝ ਵੀ ਕਰਾ ਸਕਦੇ ਆ। ਹੁਣ ਜਿਹੜਾ ਹੈਗਾ ਇਹ ਫੈਸਲਾ ਲੈਤਾ ਗਾ ਕਾਰਜਕਾਰੀ ਜਿਹੜਾ ਪ੍ਰਧਾਨ ਬਣਾਉਣ ਨੂੰ ਲੈ ਕੇ ਸੁਖਬੀਰ ਬਾਦਲ ਨੇ ਇੱਕ ਬੜਾ ਡਰਾਮਾ ਰਚਿਆ। ਹੁਣ ਜਥੇਦਾਰ ਕਹਿੰਦੇ ਜੋ ਭੁੱਲਾਂ ਨੂੰ ਬਖਸ਼ਾਵੇ ਜਿਹੜਾ ਅਕਾਲ ਤਖਤ ਸਾਹਿਬ ਤੇ ਆ ਕੇ, ਉਹਨੇ ਤਾਂ ਅਕਾਲ ਤਖਤ ਸਾਹਿਬ ਤੇ ਆ ਕੇ ਪਹਿਲੇ ਹੀ ਕਹਿ ਦਿੱਤਾ ਸੀ ਝੋਲੀ ਅੱਡ ਕੇ ਕਿ ਸਾਰੀਆਂ ਭੁੱਲਾਂ, ਸਾਰੀਆਂ ਗਲਤੀਆਂ ਜਿੰਨੀਆਂ ਹੋਈਆਂ ਨੇ ਮੈਂ ਆਪਣੀ ਝੋਲੀ ਦੇ ਵਿੱਚ ਪਾਉਣਾ ਗਾ। ਇਹ ਤਾਂ ਕੋਈ ਮਗਰ ਰਹਿ ਹੀ ਨਹੀਂ ਗਿਆ ਸੀ। ਨਵਾਂ ਕੀ ਕੀਤਾ ਵੀ ਨਿਮਾਣੇ ਸਿੱਖ ਵਜੋਂ ਪੇਸ਼ ਹੋਵੇ। ਹੁਣ ਨਿਮਾਣਾ ਸਿੱਖ ਕਿਵੇਂ ਪੇਸ਼ ਹੁੰਦਾ ਗਾ ਤੇ ਸੁਖਬੀਰ ਬਾਦਲ ਕਿਵੇਂ ਪੇਸ਼ ਹੁੰਦਾ ਗਾ, ਮੈਨੂੰ ਤਾਂ ਅਜੇ ਤੱਕ ਇਹ ਵੀ ਨਹੀਂ ਪਤਾ। ਅੱਗੇ ਚੱਲਦੇ ਹਾਂ। ਅੱਗੇ ਕੀ ਫੈਸਲਾ ਗਾ? 15 ਦਿਨਾਂ ਦੇ ਵਿੱਚ ਵਿੱਚ ਪੇਸ਼ ਹੋਵੇ ਤੇ ਉਹ ਚਲੋ ਜਿਹੜਾ ਕੁਛ ਲਾਇਆ ਜਾਊਗਾ ਜਾਂ ਤਨਖਾਹੀਆ ਕਰਾਰ ਦਿੱਤਾ ਜਾਊਗਾ ਜਾਂ ਦੇ ਦਿੱਤਾ, ਦੋ ਸ਼ਬਦ ਨੇ ਕਿ ਕਹਿਣ ਦਾ ਭਾਵ ਕਿ ਉਹੀ ਕੰਮ ਆ ਜਿਹੜਾ ਪਹਿਲਾਂ ਲੋਕ ਕਹਿੰਦੇ ਹੁੰਦੇ ਸੀ ਕਿ ਆਪ ਦੀ ਪ੍ਰਧਾਨ ਆ ਜੀ, ਆਪ ਦੇ ਸਾਰਾ ਸ਼੍ਰੋਮਣੀ ਕਮੇਟੀ, ਆਪ ਦੇ ਜਨਤਕ ਤੰਤਰ ਆ, ਜਿਵੇਂ ਸੁਖਬੀਰ ਬਾਦਲ ਚਿੱਠੀ ਭੇਜ ਦੂਗਾ ਉਸ ਤਰ੍ਹਾਂ ਉਹ ਕਰ ਲੈਣਗੇ। ਸੌਦਾ ਸਾਧ ਨੂੰ ਜਦੋਂ ਮਾਫ ਕੀਤਾ ਤੇ ਉਹ ਚਿੱਠੀ ਜਿਹੜੀ ਸੁਖਬੀਰ ਬਾਦਲ ਨੇ ਕੋਲੇ ਖੜ੍ਹ ਕੇ ਜਿਹੜਾ ਉਹ ਚੀਮੇ ਤੋਂ ਲਿਖਾਈ ਤਾਂ ਉਹਨਾਂ ਨੇ ਜਥੇਦਾਰ ਨੂੰ ਦੇਤੀ, ਤੇ ਜਥੇਦਾਰ ਦੀ ਕੀ ਹਿੰਮਤ ਆ ਕਿ ਸੁਖਬੀਰ ਬਾਦਲ ਤੋਂ ਬਾਹਰ ਚਲੇ ਜਾਣ। ਜਿੰਨਾ ਚਿਰ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਅਕਾਲੀ ਦਲ ਜਾਂ ਬਾਦਲ ਕਾ ਲਾਣਾ ਆਪਾਂ ਕਹਿ ਦਈਏ, ਓਨਾ ਚਿਰ ਇਹਨੂੰ ਕੋਈ ਜਿਹੜਾ ਹੈਗਾ ਸੁਖਬੀਰ ਬਾਦਲ ਨੂੰ ਉੱਚਾ ਵੀ ਨਹੀਂ ਬੋਲ ਸਕਦਾ। ਫੈਸਲੇ ਲੈਣੇ ਤਾਂ ਬਹੁਤ ਦੂਰ ਦੀ ਵੱਡੀ ਗੱਲ ਆ, ਉੱਚਾ ਵੀ ਨਹੀਂ ਬੋਲ ਸਕਦਾ। ਤੇ ਹੁਣ ਕਹਿਣ ਦਾ ਭਾਵ ਕਿ ਜਿਹੜਾ ਇਹ ਖਿਲਾਰਾ ਗਾ ਅਕਾਲੀ ਦਲ ਦਾ, ਇਹ ਬਹੁਤ ਪੈ ਚੁੱਕਿਆ ਗਾ। ਜਥੇਦਾਰਾਂ ਵੱਲੋਂ ਜਿਹੜੀ ਆਪਣੀ ਜਿਹੜੀ ਸਿੱਖ ਪਰੰਪਰਾ ਦੇ ਮੁਤਾਬਕ ਜਿਹੜਾ ਜਥੇਦਾਰਾਂ ਦਾ ਫਰਜ਼ ਬਣਦਾ ਸੀ, ਪਰ ਉਹ ਨਹੀਂ ਨਿਭਾ ਸਕੇ। ਅਕਾਲ ਤਖਤ ਨੂੰ ਵੀ ਜਿਹੜਾ ਇੱਕ ਨੀਵਾਂ ਦਿਖਾਉਣ ਦਾ ਜਿਹੜਾ ਯਤਨ ਕੀਤਾ, ਕੋਸ਼ਿਸ਼ ਕੀਤੀ ਹੈ ਜਥੇਦਾਰਾਂ ਨੇ।
ਜਥੇਦਾਰ ਜੇ ਨਰੋਲ ਹੁੰਦੇ ਤਾਂ ਇਹੋ ਜਿਹਾ ਫੈਸਲਾ ਲੈਂਦੇ ਕਿ ਸੁਖਬੀਰ ਬਾਦਲ 100 ਵਾਰੀ ਸੋਚਦਾ ਗਲਤੀਆਂ ਕਰਨ ਬਾਰੇ। ਹੁਣ ਜਦੋਂ ਪਤਾ ਹੈਗਾ ਕਿ ਸਾਡੀ ਜਥੇਦਾਰ ਆ, ਸਾਡੀ ਸ਼੍ਰੋਮਣੀ ਕਮੇਟੀ ਆ, ਜੋ ਮਰਜ਼ੀ ਅਸੀਂ ਇਹਨਾਂ ਤੋਂ ਕਰਾ ਲਈਏ, ਜੋ ਮਰਜ਼ੀ ਇਹ ਲਿਖ ਕੇ ਦੇ ਦੇਣਾ, ਉਹਨੂੰ ਵੱਧ ਤੋਂ ਵੱਧ ਉਹਨਾਂ ਭਾਂਡੇ ਮਾਂਜਣ ਤੇ ਬੂਟ ਪਾਲਸ਼ ਕਰਨ ਦੀ ਇਹੋ ਜਿਹੀਆਂ ਡਿਊਟੀਆਂ ਲਾ ਦੇਣਗੇ, ਉਹਨਾਂ ਦੀ ਤਨਖਾਹੀਆ ਕਰਾਰ ਦੇ ਦੇਣਗੇ। ਜਾਂ ਤਾਂ ਸੇਕਦੇ ਪੰਥ ਦੇ ਵਿੱਚੋਂ ਫੇਰ ਨਜ਼ਾਰਾ ਆਉਣਾ ਸੀ, ਜਾਂ ਲਾਉਂਦੇ 5 ਸਾਲਾਂ ਦੇ ਲਈ ਬੈਨ ਕਿ 5 ਸਾਲਾਂ ਲਈ ਜਿਹੜਾ ਵੋਟਾਂ ਨਹੀਂ ਲੜ ਸਕਦਾ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਨੁਮਾਇੰਦੇ ਨੇ, ਜਿੰਨਾ ਵੀ ਜਿਹੜੇ ਲੁੰਗ ਲਾਣਾ, ਸਾਰਾ ਲੁੰਗ ਲਾਣਾ, ਫੇਰ ਤਾਂ ਆਪਾਂ ਮੰਨਦੇ ਜਥੇਦਾਰਾਂ ਨੂੰ। ਜਾਂ ਫਿਰ ਅਕਾਲੀ ਫੂਲਾ ਸਿੰਘ ਵਾਂਗੂ ਥੰਬਲੇ ਨਾਲ ਬੰਨਿਆ ਹੁੰਦਾ, ਥੰਬਲੇ ਨਾਲ ਬੰਨ੍ਹ ਕੇ ਉੱਥੇ ਖੜਾਇਆ ਹੁੰਦਾ ਧੁੱਪੇ, ਤੇ ਸੰਗਤ ਬੈਠੀ ਹੁੰਦੀ ਆਲੇ ਦੁਆਲੇ, ਤੇ ਫਿਰ ਵੇਖਦੀ ਸੰਗਤ, ਤੇ ਫਿਰ ਸੰਗਤ ਗਾਹਾਂ ਫੈਸਲਾ ਕਰਦੀ ਕਿ ਇਹਨੂੰ ਥੰਬਲੇ ਨਾਲ ਹੀ ਬੰਨ੍ਹ ਕੇ ਰੱਖਣਾ ਗਾ ਕਿ ਅੱਗੇ ਹੋਰ ਵੀ ਸਟੈਪ ਚੱਕਣਾ ਗਾ ਜਾਂ ਇਹਨੂੰ ਮਾਫ ਕਰਨਾ ਗਾ। ਫਿਰ ਛੱਡਣਾ ਸੀ ਸੰਗਤ ਤੇ। ਸੰਗਤ ਕਹਿੰਦੇ ਹੁੰਦੇ ਆ, ਗੁਰੂ ਨੇ ਕਿਹਾ ਗਾ, ਸੰਗਤ 21 ਵਿਸਵੇ ਹੁੰਦੀ ਹੈ, ਯਾਨੀ ਕਿ ਗੁਰੂ ਨੇ ਦਰਜਾ ਦਿੱਤਾ ਸੰਗਤ ਨੂੰ ਆਪ ਤੋਂ ਵੱਡਾ। ਗੁਰੂ 20 ਵਿਸਵੇ ਤੇ ਸੰਗਤ 21 ਵਿਸਵੇ। ਹੁਣ ਜਿਹੜਾ ਹੈਗਾ ਇਹ ਸਾਰਾ ਕੁਝ ਜਿਹੜਾ ਇੱਕ ਡਰਾਮਾ ਰਚਿਆ ਗਿਆ ਬਾਦਲ ਵੱਲੋਂ, ਸਾਰਾ ਕੁਝ ਜਿਹੜਾ ਕਾਰਜਕਾਰੀ ਪ੍ਰਧਾਨ ਲਾਤਾ, 4 ਦਿਨ ਭੂੰਦੜ ਖੁਸ਼ ਹੋ ਜੂਗਾ। ਉੱਧਰ ਵਿਰਸਾ ਸਿੰਘ ਵਲਟੋਹਾ ਮੱਚਿਆ ਪਿਆ ਗਾ, ਉਹ ਕਹਿੰਦਾ ਮੈਨੂੰ ਪ੍ਰਧਾਨ ਲਾਉਣਾ ਸੀ। ਹੁਣ ਇਹਨਾਂ ਦੀ ਆਪਸ 'ਚ ਵੀ ਖੜਕ ਗਈ, ਆਪਸ 'ਚ ਵੀ ਹੁਣ ਬਣਦੀ ਨਹੀਂ, ਉਹ ਗੱਲ ਨਹੀਂ ਰਹੀ। ਹੁਣ ਤਾਂ ਇੱਕ ਰਾਮੂ ਵਾਲੀਆ ਕਹਿੰਦਾ ਹੁੰਦਾ ਸੀ ਤੇ ਲੋਕ ਉਹਨਾਂ ਦੀ ਗੱਲਾਂ ਤੇ ਬੜੇ ਹੱਸਦੇ ਆ, ਕਹਿੰਦਾ ਅੰਤ ਅਕਾਲੀ ਦਲ ਰੁੰਡ ਮੁੰਡ ਹੋ ਗਿਆ। ਉਹ ਸੱਚੀ ਰੁੰਡ ਮੁੰਡ ਹੋ ਗਿਆ। ਪਹਿਲਾਂ ਤਾਂ ਹੈਗਾ ਸੀ ਮਾੜਾ ਮੋਟਾ ਪੱਤੇ ਟਾਹਣੀਆਂ, ਹੁਣ ਤਾਂ ਜਿਵੇਂ ਆਪਾਂ ਸੁੱਕੇ ਦਰਖਤ ਨੂੰ ਕਹਿ ਦਈਏ ਕਿ ਜਮਾਂ ਐਂ ਸਾਰੇ ਪੱਤੇ ਪੁੱਤੇ ਝੜ ਜਾਂਦੇ ਆ, ਡਾਹਣੇ ਡੂਹਣੇ ਟੁੱਟ ਜਾਂਦੇ ਆ। ਉਸ ਕਰਕੇ ਜਿਹੜਾ ਇਹ ਸਾਰਾ ਅਕਾਲੀ ਦਲ ਦਾ ਜਿਹੜਾ ਇਹ, ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਕਿ ਇਹ ਜਿਹੜਾ ਫੈਸਲਾ ਜਥੇਦਾਰਾਂ ਨੇ ਲੈਤਾ ਗਾ, ਠੀਕ ਲੈਤਾ ਗਾ, ਸਹੀ ਲੈਤਾ ਗਾ ਜਾਂ ਗਲਤ ਲੈਤਾ ਗਾ, ਤਾਂ ਕੀ ਸਜ਼ਾ ਹੋਣੀ ਚਾਹੀਦੀ ਸੀ ਸੁਖਬੀਰ ਬਾਦਲ ਨੂੰ। ਕਿਉਂਕਿ ਜਦੋਂ ਵੀ ਕੋਈ ਬੰਦਾ ਪਾਪ ਕਰਦਾ, ਜਦੋਂ ਆਪਾਂ ਕਿਸੇ ਬੰਦੇ ਨੂੰ ਪੰਥ ਵਿੱਚੋਂ ਸੇਕਿਆ ਜਾਂਦਾ, ਜੇਕਰ ਬੰਦਾ ਉਹਦੇ ਲੇਲੜੀਆਂ ਕੱਢਦਾ, ਉਹਦੇ ਜਾ ਕੇ ਵੋਟਾਂ ਦੇ ਲਈ ਉਹਦੇ ਪੈਰੀਂ ਪੈਂਦਾ ਗਾ, ਇੱਕ ਗਲਤੀ ਤਾਂ ਇਹ ਸਭ ਤੋਂ ਵੱਡੀ। ਦੂਜੀ ਗਲਤੀ ਜਥੇਦਾਰਾਂ ਨੂੰ ਕਹਿ ਕੇ ਜਿਹੜਾ ਬਲਾਤਕਾਰੀ ਤੇ ਜਿਹੜਾ ਕਾਤਲ ਆ ਉਹਨੂੰ ਮਾਫ ਕੀਤਾ ਜਾਂਦਾ। ਤੀਜੀ ਗਲਤੀ ਮਾਫ ਕਰਨ ਤੋਂ ਬਾਅਦ ਉਹਨੂੰ ਜਸਟੀਫਾਈ ਕੀਤਾ ਜਾਂਦਾ ਕਿ ਇਹਨੇ ਮਾਫੀ ਮੰਗ ਲਈ ਤੇ ਉਹਦੇ 90 91 ਜਿਹੜਾ ਲੱਖ ਦੇ ਨੇ ਉਹ ਇਸ਼ਤਿਹਾਰ ਛਪਾਏ ਜਾਂਦੇ ਨੇ, ਵੱਖ-ਵੱਖ ਅਖਬਾਰਾਂ ਵਿੱਚ ਐਡਾਂ ਦਿੱਤੀਆਂ ਜਾਂਦੀਆਂ। ਤੇ ਜਦੋਂ ਸਿੱਖ ਕੌਮ ਦਾ ਰੋਹ ਵੱਧਦਾ ਗਾ, ਫਿਰ ਮਾਫੀ ਤਾਂ ਵਾਪਸ ਲੈਤੀ ਜਾਂਦੀ ਆ। ਜਿਹੜਾ 90 ਲੱਖ ਗੁਰੂ ਦੀ ਗੋਲਕ ਚੋਂ ਗਿਆ ਤੇ ਉਹ ਕਿਵੇਂ ਪੂਰਾ ਕਰੋਗੇ, ਉਹ ਕਿੱਥੋਂ ਲਿਆਉਂਗੇ? ਉਹ ਜਾਂ ਤਾਂ ਹੁਣ ਧਾਮੀ ਤੋਂ ਲਿਆਓ ਜਾਂ ਸੁਖਬੀਰ ਬਾਦਲ ਦੇਵੇ। ਸਿੱਖ ਕੌਮ ਦਾ ਪੈਸਾ ਜਿਹੜਾ ਤੁਸੀਂ ਆਪਣੀਆਂ ਰੈਲੀਆਂ 'ਤੇ ਹੀ ਵਰਤਦੇ ਰਹੇ ਹੋ, ਤੇ ਇੱਥੇ ਗੁੜ ਚਾਹ ਸਾਰਾ ਸਮਾਨ ਜਿਹੜਾ ਆਪਾਂ ਕਹਿ ਦਈਏ ਰੋਟੀਆਂ ਜਿੰਨੀਆਂ, ਉਹ ਵੀ ਇੱਥੋਂ ਗੁਰੂ ਘਰਾਂ 'ਚੋਂ ਜਾਂਦੀਆਂ ਨੇ। ਕਹਿਣ ਦਾ ਮੇਰਾ ਭਾਵ ਇਹ ਆ ਕਿ ਇੱਥੇ ਪਤਾ ਨਹੀਂ ਕੀ ਹੋਇਆਗਾ, ਇਹ ਡਰਾਮਾ ਰਚਿਆ। ਅੱਜ ਤੱਕ ਪਹਿਲਾਂ ਤਾਂ ਬਾਦਲ ਦਾ ਭੇਤ ਨਹੀਂ ਕਿਸੇ ਨੇ ਪਾਇਆ ਸੀ, ਨੌਜਵਾਨਾਂ ਨੂੰ ਆਖਰ ਤੱਕ ਮਰਵਾਉਂਦਾ ਰਿਹਾ, ਤੇ ਹੁਣ ਤੁਸੀਂ ਇਹਦਾ ਸੁਖਬੀਰ ਬਾਦਲ ਦਾ ਭੇਤ ਨਹੀਂ ਪਾ ਸਕਦੇ। ਪਿਓ ਪੁੱਤ ਬਰਾਬਰੀ ਡਰਾਮੇਬਾਜ਼ ਆ। ਚਲੋ ਬੇਨਤੀਆਂ ਬਹੁਤ ਨੇ, ਵੀਡੀਓ ਲੰਬੀ ਹੁੰਦੀ ਆ, ਵੀਡੀਓ ਸ਼ੇਅਰ ਕਰ ਦਿਓ ਚੰਗੀ ਲੱਗੀ, ਤੇ ਆਪਣੇ ਕਮੈਂਟ ਲਿਖਣੇ ਨਾ ਭੁੱਲੋ ਕਿ ਸ਼੍ਰੋਮਣੀ ਕਮੇਟੀ ਤੇ ਇਹਨਾਂ ਦੇ ਜਿਹੜੀ ਹੈਗੀ ਆ ਹੱਥ ਦੇ ਵਿੱਚ ਆ, ਤੇ ਓਨਾ ਚਿਰ ਪਾਵਰਾਂ ਜਿਹੜੀਆਂ ਬਾਦਲ ਦੇ ਹੱਥ ਦੇ ਵਿੱਚ ਆ, ਤੇ ਬਾਦਲ ਨੂੰ ਕੋਈ ਜਿਹੜਾ ਉਹਦਾ ਬਾਲ ਵਿੰਗਾ ਨਹੀਂ ਕਰ ਸਕਦਾ ਗਾ। ਠੀਕ ਆ ਕਿ ਲੋਕਾਂ ਦਾ ਜਿਹੜਾ ਫਤਵਾ ਗਾ ਉਹ ਬਹੁਤ ਵੱਡਾ ਹੁੰਦਾ ਗਾ। ਤੇ ਆਪਣੇ ਕਮੈਂਟ ਕਰਕੇ ਜਿਹੜਾ ਦੱਸ ਦਿਓ ਕਿ ਜਥੇਦਾਰਾਂ ਦਾ ਫੈਸਲਾ ਇਹ ਸਹੀ ਆ ਜਾਂ ਗਲਤ ਆ ਜਾਂ ਕਿੰਨਾ ਕੁ ਸਹੀ ਆ। ਤੁਸੀਂ ਵੇਖਦੇ ਰਹੋ Punjabi Virsa TV, ਮੈਂ ਹਾਂ ਮੱਖਣ ਸਿੰਘ ਉੱਭਾ।